ਆਮ ਆਦਮੀ ਪਾਰਟੀ ਖਿਲਾਫ ਆਸ਼ਾ ਵਰਕਰਾਂ ਨੇ ਮੋਰਚਾ ਖੋਲ੍ਹ ਦਿੱਤਾ ਹੈ। ਸ਼੍ਰੀ ਮੁਕਤਸਰ ਸਾਹਿਬ ਵਿੱਚ ਆਸ਼ਾ ਵਰਕਰਾਂ ਨੇ ਸਰਕਾਰ ਖਿਲਾਫ ਪ੍ਰਦਰਸ਼ਨ ਕੀਤਾ ਤੇ ਸਰਕਾਰ ਤੇ ਵਾਅਦਾ ਖਿਲਾਫੀ ਦੇ ਇਲਜ਼ਾਮ ਲਗਾਏ ਨੇ। ਇਸ ਮੌਕੇ ਇਹਨਾਂ ਪ੍ਰਦਰਸ਼ਨਕਾਰੀਆਂ ਦਾ ਕਹਿਣਾ ਸੀ ਕਿ ਘੱਟੋ ਘੱਟ 21,000 ਤਨਖਾਹ ਸਰਕਾਰ ਲਾਗੂ ਕਰੇ ਤੇ ਉਹਨਾਂ ਦੀਆਂ ਕਈ ਮੰਗਾਂ ਜੋ ਪੈਂਡਿੰਗ ਪਈਆਂ ਨੇ, ਉਹਨਾਂ ਵੱਲ ਸਰਕਾਰ ਜਲਦ ਧਿਆਨ ਦੇਵੇ।
ਮੈਡਮ, ਕੀ ਨਾਮ ਹੈ ਜੀ? ਅੱਜ ਧਰਨਾ ਦੇ ਰਹੇ ਹੋ, ਕੀ ਕਾਰਨ ਹੈ ਜੀ?
ਹਾਂਜੀ, ਮੇਰਾ ਨਾਮ ਮਨਦੀਪ ਕੌਰ, ਆਗੂ ਕਮੇਟੀ ਮੈਂਬਰ ਮਨਦੀਪ ਕੌਰ, ਮੋਗੇ ਜ਼ਿਲ੍ਹੇ ਤੋਂ। ਸਾਡੇ ਮੈਡਮ ਸੂਬਾ ਪ੍ਰਧਾਨ ਕਿਰਨਦੀਪ ਕੌਰ ਪੰਜੋਲਾ ਜੀ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਇਹ ਸਾਰੇ ਪੰਜਾਬ ਦੇ ਵਿੱਚ ਹੀ ਥਾਲੀ ਖੜਕਾਓ ਮੋਦੀ ਜਗਾਓ ਦੇ ਸੰਬੰਧ ਵਿੱਚ ਧਰਨੇ ਲੱਗ ਰਹੇ ਨੇ। ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਸਰਕਾਰ ਸਾਡੇ ਪ੍ਰਤੀ ਜਾਗੇ, ਉਹ ਸੁੱਤੀ ਪਈ ਆ। ਅਸੀਂ ਕੇਂਦਰ ਸਰਕਾਰ ਦੇ ਖਿਲਾਫ ਜਿਹੜਾ ਅੱਜ ਪਿੱਟ ਸਿਆਪਾ ਕਰਨ ਆਏ ਆ ਕਿ ਸਾਡੀ ਜਿਹੜੀਆਂ ਮੰਗਾਂ ਨੇ ਸਰਕਾਰ ਉਹਨਾਂ ਵੱਲ ਧਿਆਨ ਦੇਵੇ ਔਰ ਸਾਡਾ 21,000 ਰੁਪਇਆ ਪ੍ਰਤੀ ਮਹੀਨਾ ਘੱਟੋ ਘੱਟ ਪੇ ਉਜਰਤ ਦੇ ਕਾਨੂੰਨ ਜਿਹੜਾ ਸਾਡਾ ਲਾਗੂ ਕੀਤਾ ਜਾਵੇ।
ਜੇਕਰ ਤੁਹਾਡੀ ਮੰਨ ਲਓ ਮੰਗ ਲਾਗੂ ਨਹੀਂ ਹੁੰਦੀ, ਫਿਰ ਤੁਹਾਡਾ ਅਗਲਾ ਪ੍ਰੋਟੈਸਟ ਕੀ ਹੋਊਗਾ ਜੀ?
ਜਿਵੇਂ ਕਿ ਸਾਡੇ ਪਹਿਲਾਂ ਪ੍ਰੋਟੈਸਟ ਬਲਾਕਾਂ ਤੋਂ ਚੱਲਦੇ ਹੋਏ ਅੱਜ ਜ਼ਿਲ੍ਹੇ ਲੈਵਲ ਤੇ ਆ ਗਏ ਆ। ਅਗਰ ਜ਼ਿਲ੍ਹੇ ਲੈਵਲ ਤੇ ਵੀ ਸਾਡੀ ਸੁਣਵਾਈ ਨਾ ਹੋਈ ਕੋਰਟ ਕੰਡਕਸ਼ਨ ਲੱਗਣ ਤੋਂ ਪਹਿਲਾਂ, ਤਾਂ ਸਾਡੀ ਪੰਜਾਬ ਪੱਧਰੀ ਇੱਕ ਵੱਡੀ ਵਿਸ਼ਾਲ ਰੈਲੀ ਹੋਊਗੀ। 26,000 ਸਾਡੇ ਆਸ਼ਾ ਵਰਕਰ ਵਿਦ ਉਹਨਾਂ ਦੇ ਪਰਿਵਾਰ ਆ ਜਿਹੜੇ ਉਹ ਰੈਲੀ ਦੇ ਵਿੱਚ ਪਹੁੰਚਣਗੇ ਅਤੇ ਬਹੁਤ ਜ਼ੋਰਦਾਰ ਵਿਸ਼ਾਲਦਾਰ ਇਕੱਠ ਦੇ ਨਾਲ ਮੋਦੀ ਦੇ ਜਿਹੜਾ ਪਿੱਟ ਸਿਆਪਾ ਕੀਤਾ ਜਾਊਗਾ।
ਆਮ ਆਦਮੀ ਪਾਰਟੀ ਖਿਲਾਫ ਆਸ਼ਾ ਵਰਕਰਾਂ ਨੇ ਮੋਰਚਾ ਖੋਲ੍ਹ ਦਿੱਤਾ ਹੈ। ਸ਼੍ਰੀ ਮੁਕਤਸਰ ਸਾਹਿਬ ਵਿੱਚ ਆਸ਼ਾ ਵਰਕਰਾਂ ਨੇ ਸਰਕਾਰ ਖਿਲਾਫ ਪ੍ਰਦਰਸ਼ਨ ਕੀਤਾ ਤੇ ਸਰਕਾਰ ਤੇ ਵਾਅਦਾ ਖਿਲਾਫੀ ਦੇ ਇਲਜ਼ਾਮ ਲਗਾਏ ਨੇ। ਇਸ ਮੌਕੇ ਇਹਨਾਂ ਪ੍ਰਦਰਸ਼ਨਕਾਰੀਆਂ ਦਾ ਕਹਿਣਾ ਸੀ ਕਿ ਘੱਟੋ ਘੱਟ 21,000 ਤਨਖਾਹ ਸਰਕਾਰ ਲਾਗੂ ਕਰੇ ਤੇ ਉਹਨਾਂ ਦੀਆਂ ਕਈ ਮੰਗਾਂ ਜੋ ਪੈਂਡਿੰਗ ਪਈਆਂ ਨੇ, ਉਹਨਾਂ ਵੱਲ ਸਰਕਾਰ ਜਲਦ ਧਿਆਨ ਦੇਵੇ।
ਮੈਡਮ, ਕੀ ਨਾਮ ਹੈ ਜੀ? ਅੱਜ ਧਰਨਾ ਦੇ ਰਹੇ ਹੋ, ਕੀ ਕਾਰਨ ਹੈ ਜੀ?
ਹਾਂਜੀ, ਮੇਰਾ ਨਾਮ ਮਨਦੀਪ ਕੌਰ, ਆਗੂ ਕਮੇਟੀ ਮੈਂਬਰ ਮਨਦੀਪ ਕੌਰ, ਮੋਗੇ ਜ਼ਿਲ੍ਹੇ ਤੋਂ। ਸਾਡੇ ਮੈਡਮ ਸੂਬਾ ਪ੍ਰਧਾਨ ਕਿਰਨਦੀਪ ਕੌਰ ਪੰਜੋਲਾ ਜੀ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਇਹ ਸਾਰੇ ਪੰਜਾਬ ਦੇ ਵਿੱਚ ਹੀ ਥਾਲੀ ਖੜਕਾਓ ਮੋਦੀ ਜਗਾਓ ਦੇ ਸੰਬੰਧ ਵਿੱਚ ਧਰਨੇ ਲੱਗ ਰਹੇ ਨੇ। ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਸਰਕਾਰ ਸਾਡੇ ਪ੍ਰਤੀ ਜਾਗੇ, ਉਹ ਸੁੱਤੀ ਪਈ ਆ। ਅਸੀਂ ਕੇਂਦਰ ਸਰਕਾਰ ਦੇ ਖਿਲਾਫ ਜਿਹੜਾ ਅੱਜ ਪਿੱਟ ਸਿਆਪਾ ਕਰਨ ਆਏ ਆ ਕਿ ਸਾਡੀ ਜਿਹੜੀਆਂ ਮੰਗਾਂ ਨੇ ਸਰਕਾਰ ਉਹਨਾਂ ਵੱਲ ਧਿਆਨ ਦੇਵੇ ਔਰ ਸਾਡਾ 21,000 ਰੁਪਇਆ ਪ੍ਰਤੀ ਮਹੀਨਾ ਘੱਟੋ ਘੱਟ ਪੇ ਉਜਰਤ ਦੇ ਕਾਨੂੰਨ ਜਿਹੜਾ ਸਾਡਾ ਲਾਗੂ ਕੀਤਾ ਜਾਵੇ।
ਜੇਕਰ ਤੁਹਾਡੀ ਮੰਨ ਲਓ ਮੰਗ ਲਾਗੂ ਨਹੀਂ ਹੁੰਦੀ, ਫਿਰ ਤੁਹਾਡਾ ਅਗਲਾ ਪ੍ਰੋਟੈਸਟ ਕੀ ਹੋਊਗਾ ਜੀ?
ਜਿਵੇਂ ਕਿ ਸਾਡੇ ਪਹਿਲਾਂ ਪ੍ਰੋਟੈਸਟ ਬਲਾਕਾਂ ਤੋਂ ਚੱਲਦੇ ਹੋਏ ਅੱਜ ਜ਼ਿਲ੍ਹੇ ਲੈਵਲ ਤੇ ਆ ਗਏ ਆ। ਅਗਰ ਜ਼ਿਲ੍ਹੇ ਲੈਵਲ ਤੇ ਵੀ ਸਾਡੀ ਸੁਣਵਾਈ ਨਾ ਹੋਈ ਕੋਰਟ ਕੰਡਕਸ਼ਨ ਲੱਗਣ ਤੋਂ ਪਹਿਲਾਂ, ਤਾਂ ਸਾਡੀ ਪੰਜਾਬ ਪੱਧਰੀ ਇੱਕ ਵੱਡੀ ਵਿਸ਼ਾਲ ਰੈਲੀ ਹੋਊਗੀ। 26,000 ਸਾਡੇ ਆਸ਼ਾ ਵਰਕਰ ਵਿਦ ਉਹਨਾਂ ਦੇ ਪਰਿਵਾਰ ਆ ਜਿਹੜੇ ਉਹ ਰੈਲੀ ਦੇ ਵਿੱਚ ਪਹੁੰਚਣਗੇ ਅਤੇ ਬਹੁਤ ਜ਼ੋਰਦਾਰ ਵਿਸ਼ਾਲਦਾਰ ਇਕੱਠ ਦੇ ਨਾਲ ਮੋਦੀ ਦੇ ਜਿਹੜਾ ਪਿੱਟ ਸਿਆਪਾ ਕੀਤਾ ਜਾਊਗਾ।